ਨਾਨਕ ਸਿੰਘ ਜੀ ਦੇ ਨਾਵਲ ਪ੍ਰਾਸਚਿਤ ਦਾ ਅਗਲਾ ਭਾਗ। ਲੈਵਿਨ ਦਾ ਹੁੱਸੜਿਆ ਹੋਇਆ ਜੀਵਨ ਇਨ੍ਹੀਂ ਦਿਨੀਂ ਕਿਸਾਨਾਂ ਦੀ ਸੰਗਤ ਵਿੱਚ ਬੀਤ ਰਿਹਾ ਸੀ। ਹੌਲੀ-ਹੌਲੀ ਉਸ ਦੇ ਮਨ ਦੀ ਅਸ਼ਾਂਤੀ ਘਟਣੀ ਸ਼ੁਰੂ ਹੋ ਗਈ। ਕਿੱਟੀ ਵੱਲੋਂ ਹੋਈ ਨਿਰਾਸ਼ਤਾ ਨੇ ਉਸ ਦੇ ਦਿਲ 'ਤੇ ਜਿਹੜਾ ਡੂੰਘਾ ਜ਼ਖ਼ਮ ਲਾਇਆ ਸੀ, ਕਿਸਾਨਾਂ ਦੀ ਸੁਸਾਇਟੀ ਵਿੱਚ ਪੈ ਕੇ ਉਹ ਹੌਲੀ-ਹੌਲੀ ਭਰਨ ਲੱਗ ਪਿਆ ਤੇ ਅਖ਼ੀਰ ਇੱਕ ਤਰ੍ਹਾਂ ਨਾਲ ਭਰ ਹੀ ਗਿਆ। ਹੁਣ ਲੈਵਿਨ ਦੀ ਸਲਾਹ ਹੋਈ ਸੀ ਕਿ ਕਿਸੇ ਕਿਸਾਨ ਦੀ ਲੜਕੀ ਨੂੰ ਜੀਵਨ ਸਾਥੀ ਚੁਣ ਕੇ ਜ਼ਿੰਦਗੀ ਦੇ ਬਾਕੀ ਦਿਨ ਗ੍ਰਹਿਸਥੀਆਂ ਵਾਂਗ ਬਿਤਾਏ ਜਾਣ। ਇੱਕ ਦਿਨ ਉਹ ਆਪਣੀ ਭੈਣ ਦੇ ਪਿੰਡ ਵਿੱਚ ਗਿਆ ਹੋਇਆ ਸੀ। ਉਸ ਨੇ ਸਾਰੀ ਰਾਤ ਕਿਸਾਨਾਂ ਦੇ ਨਾਚ-ਰੰਗ ਵੇਖਦਿਆਂ ਬਿਤਾਈ। ਦਿਨ ਚੜ੍ਹੇ ਉਹ ਘਾਹ ਦੇ ਇੱਕ ਸੁੱਕੇ ਢੇਰ ਉੱਤੇ ਲੰਮਾ ਪਿਆ ਆਪਣੇ ਭਵਿੱਖ ਬਾਰੇ ਕੋਈ ਸੋਚਾਂ ਸੋਚ ਰਿਹਾ ਸੀ ਕਿ ਅਚਾਨਕ ਉਸ ਨੂੰ ਘੋੜਾ-ਗੱਡੀ ਦੀ ਆਵਾਜ਼ ਸੁਣਾਈ ਦਿੱਤੀ। ਕੌਣ ਆ ਰਿਹਾ ਹੈ, ਇਹ ਜਾਣਨ ਲਈ ਉਸ ਨੇ ਸਿਰ ਚੁੱਕਿਆ। ਜਦ ਗੱਡੀ ਉਸ ਦੇ ਲਾਗਿਓਂ ਲੰਘ ਰਹੀ ਸੀ ਤਾਂ ਉਸ ਨੇ ਵੇਖਿਆ, ਗੱਡੀ ਦੀ ਛੱਤ ਉੱਤੇ ਬਹੁਤ ਭਾਰਾ ਸਾਮਾਨ ਲੱਦਿਆ ਹੋਇਆ ਸੀ ਤੇ ਅੰਦਰ ਇੱਕ ਬੁੱਢੀ ਤੀਵੀਂ ਊਂਘ ਰਹੀ ਸੀ ਤੇ ਉਸ ਦੇ ਨਾਲ ਇੱਕ ਮੁਟਿਆਰ ਬੈਠੀ ਅੱਖਾਂ ਮਲ ਰਹੀ ਸੀ। ਸ਼ਾਇਦ ਉਹ ਸੌਂ ਕੇ ਉੱਠੀ ਸੀ। ਕੁੜੀ ਨੇ ਜਿਉਂ ਹੀ ਅੰਗੜਾਈ ਲੈਂਦਿਆਂ ਮੂੰਹ ਫੇਰਿਆ, ਲੈਵਿਨ ਦੀਆਂ ਅੱਖਾਂ ਉਸ ਉੱਤੇ ਗੱਡੀਆਂ ਗਈਆਂ। ਉਸ ਦੇ ਹਿਰਦੇ ਵਿੱਚ ਵੀ ਕੋਈ ਬੁਝੀ ਹੋਈ ਜੀਵਨ-ਜੋਤ ਜਗ ਉੱਠੀ। ਉਹ ਪਹਿਲੀ ਨਜ਼ਰੇ ਹੀ ਕੁੜੀ ਨੂੰ ਪਛਾਣ ਗਿਆ। ਇਹਦੀਆਂ ਸੋਹਣੀਆਂ, ਗੰਭੀਰ ਤੇ ਸ਼ਾਂਤ ਅੱਖਾਂ ਲੈਵਿਨ ਦੀਆਂ ਚਿਰ-ਪਛਾਤੀਆਂ ਸਨ। ਇਹਨਾਂ ਨੂੰ ਪਛਾਣਨ ਵਿੱਚ ਉਹ ਕਦੇ ਭੁਲੇਖਾ ਨਹੀਂ ਖਾ ਸਕਦਾ ਸੀ। ਇਹ ਕਿੱਟੀ ਸੀ, ਜਿਹੜੀ ਇਸ ਰਸਤਿਓਂ ਹੋ ਕੇ ਐਰਗੋਸ਼ੋਵ ਜਾ ਰਹੀ ਸੀ। ਕਿੱਟੀ ਨੂੰ ਵੇਖਦਿਆਂ ਹੀ ਲੈਵਿਨ ਦਾ ਕਿਸਾਨੀ ਜੀਵਨ ਦਾ ਸੁੱਖ-ਸੁਪਨਾ ਛਿੰਨ-ਭਿੰਨ ਹੋ ਗਿਆ। ਕਿਸਾਨਾਂ ਦੀ ਕਿਸੇ ਲੜਕੀ ਨਾਲ ਵਿਆਹ ਕਰਾਉਣ ਦੇ ਖ਼ਿਆਲਾਂ ਤੋਂ ਉਸ ਨੂੰ ਨਫ਼ਰਤ ਹੋਣ ਲੱਗੀ। ਗੱਡੀ ਤੇਜ਼ ਦੌੜਦੀ ਅਗਾਂਹ ਲੰਘ ਗਈ, ਪਰ ਇਤਨੀ ਹੀ ਦੇਰ ਵਿੱਚ ਲੈਵਿਨ ਦੇ ਅੰਦਰ ਇੱਕ ਤੂਫ਼ਾਨ ਜਿਹਾ ਮਚਾ ਗਈ। ਇਸ ਤੋਂ ਕੁਝ ਚਿਰ ਬਾਅਦ ਜਦ ਲੈਵਿਨ ਇੱਕ ਦਿਨ ਮਾਸਕੋ ਗਿਆ ਤਾਂ ਇੱਕ ਹੋਟਲ ਵਿੱਚ ਉਸ ਨੂੰ ਅਬਲਾਸਕੀ ਮਿਲ ਗਿਆ। ਦੋਹਾਂ ਵਿੱਚ ਵਿਛੜੇ ਦੋਸਤਾਂ ਦੀਆਂ ਖੁੱਲ੍ਹੀਆਂ-ਡੁੱਲ੍ਹੀਆਂ ਗੱਲਾਂ ਹੁੰਦੀਆਂ ਰਹੀਆਂ। ਅਖ਼ੀਰ ਅਬਲਾਸਕੀ ਨੇ ਉਸ ਨੂੰ ਪੁੱਛਿਆ, "ਸੁਣਾ ਯਾਰ, ਕਿਹੋ ਜਿਹੀ ਬੀਤਦੀ ਹੈ ਅੱਜ-ਕੱਲ੍ਹ ਤੇਰੀ ਉਹ ਸੁਧਾਰਕ ਬੀਮਾਰੀ? ਅਜੇ ਤੱਕ ਦੂਰ ਹੋਈ ਹੈ ਕਿ ਨਹੀਂ?" ਉੱਤਰ ਵਿੱਚ ਲੈਵਿਨ ਬੋਲਿਆ, "ਅੱਜ-ਕੱਲ੍ਹ ਮੈਂ ਵਧੇਰੇ ਮੌਤ ਦੇ ਬਾਰੇ ਸੋਚਦਾ ਰਹਿੰਦਾ ਹਾਂ। ਖੇਤੀਬਾੜੀ ਦੇ ਸੁਧਾਰ ਬਾਰੇ ਮੇਰੇ ਜੋ ਖ਼ਿਆਲ ਹਨ, ਉਹਨਾਂ ਵਿੱਚ ਮੈਂ ਦਿਲਚਸਪੀ ਹੁਣ ਵੀ ਲੈਣੀ ਚਾਹੁੰਦਾ ਹਾਂ, ਪਰ ਮੌਤ ਦਾ ਜੀਵਨ ਨਾਲ ਜੋ ਡੂੰਘਾ ਸੰਬੰਧ ਹੈ, ਦੂਜੇ ਅੱਖਰਾਂ ਵਿੱਚ ਮੌਤ ਹੀ ਜੀਵਨ ਦੀ ਪੂਰਨਤਾ ਹੈ। ਇਹਨਾਂ ਵਿਚਾਰਾਂ ਨੂੰ ਮੈਂ ਕਿਸੇ ਵੇਲੇ ਵੀ ਭੁੱਲ ਨਹੀਂ ਸਕਦਾ।" ਅਬਲਾਸਕੀ ਉਸ ਦੀਆਂ ਗੱਲਾਂ ਹਾਸੇ ਵਿੱਚ ਉਡਾਉਂਦਾ ਹੋਇਆ ਬੋਲਿਆ, "ਛੱਡਿਆ ਵੀ ਕਰ ਇਹੋ ਜਿਹੇ ਪਾਗਲਪੁਣੇ ਨੂੰ। ਬੱਸ ਖਾਓ-ਪੀਓ ਤੇ ਐਸ਼ ਕਰੋ। ਮੈਂ ਤੇ ਇਸੇ ਵਿੱਚ ਜ਼ਿੰਦਗੀ ਦੀ ਪੂਰਨਤਾ ਸਮਝਦਾ ਹਾਂ। ਖ਼ੈਰ, ਛੱਡੋ ਇਸ ਫ਼ਜ਼ੂਲ ਬਹਿਸ ਨੂੰ। ਅੱਛਾ, ਅੱਜ ਸ਼ਾਮ ਦੀ ਰੋਟੀ ਤੈਨੂੰ ਮੇਰੇ ਮਕਾਨ 'ਤੇ ਖਾਣੀ ਹੋਵੇਗੀ।" "ਪਰ ਤੁਸੀਂ ਤੇ ਸੁਣਿਆ ਹੈ ਸਾਰਾ ਟੱਬਰ ਪਿੰਡ ਚਲੇ ਗਏ ਹੋ।" "ਹਾਂ, ਪਰ ਮੇਰਾ ਪਿੰਡ ਬੈਠ ਕੇ ਗੁਜ਼ਾਰਾ ਨਹੀਂ ਹੁੰਦਾ। ਡੌਲੀ ਬਾਲ-ਬੱਚੇ ਸਮੇਤ ਉੱਥੇ ਹੀ ਰਹਿੰਦੀ ਹੈ। ਮੈਂ ਵੀ ਕਦੇ-ਕਦਾਈਂ ਚਲਾ ਜਾਂਦਾ ਹਾਂ, ਪਰ ਮੇਰਾ ਬਹੁਤਾ ਸਮਾਂ ਮਾਸਕੋ ਵਿੱਚ ਹੀ ਬੀਤਦਾ ਹੈ। ਛੋਟਾ ਜਿਹਾ ਮਕਾਨ ਲਿਆ ਹੋਇਆ ਹੈ, ਜਿਸ ਵਿੱਚ ਬੜੇ ਆਰਾਮ ਨਾਲ ਰਹਿੰਦਾ ਹਾਂ।
ਹਾਂ, ਸ਼ਾਮ ਨੂੰ ਜ਼ਰੂਰ ਆਵੀਂ। ਅੱਜ ਹੋਰ ਵੀ ਕਈ ਪ੍ਰਾਹੁਣੇ ਆਉਣਗੇ। ਮੇਰਾ ਭਣਵੱਈਆ ਕਰੇਨਿਨ ਵੀ ਆਇਆ ਹੋਇਆ ਹੈ। ਲੈਵਿਨ ਕਿੱਟੀ ਬਾਬਤ ਪੁੱਛਣਾ ਚਾਹੁੰਦਾ ਸੀ ਕਿ ਉਹ ਅੱਜ-ਕੱਲ੍ਹ ਮਾਸਕੋ ਵਿੱਚ ਹੈ ਜਾਂ ਬਾਹਰ ਕਿਤੇ ਗਈ ਹੈ, ਪਰ ਚਾਹੁੰਦਾ ਹੋਇਆ ਵੀ ਨਾ ਪੁੱਛ ਸਕਿਆ। ਇੱਕ ਦੋ ਵਾਰੀ ਤਾਂ ਉਹ ਪੁੱਛਦਾ-ਪੁੱਛਦਾ ਰੁਕ ਗਿਆ। ਅਖ਼ੀਰ ਸੋਚਣ ਲੱਗਾ, "ਮੈਨੂੰ ਕੀ ਪਈ ਹੈ? ਕਿੱਟੀ ਇੱਥੇ ਹੋਵੇ ਭਾਵੇਂ ਉੱਥੇ, ਇਸ ਨਾਲ ਮੈਨੂੰ ਕੀ ਮਤਲਬ?" ਕਰੇਨਿਨ ਵੀ ਇਸੇ ਕੰਮ ਲਈ ਮਾਸਕੋ ਆਇਆ ਹੋਇਆ ਸੀ। ਅਬਲਾਸਕੀ ਨੇ ਇੱਕ ਦਿਨ ਅਚਾਨਕ ਉਸਨੂੰ ਬਾਜ਼ਾਰ ਵਿੱਚ ਵੇਖ ਲਿਆ ਸੀ। ਉਸਨੂੰ ਪਤਾ ਸੀ ਕਿ ਅੱਜ-ਕੱਲ੍ਹ ਅੰਨਾ ਨਾਲ ਕਰੇਨਿਨ ਦੀ ਅਣਬਣ ਹੈ, ਜਿਸ ਕਰਕੇ ਉਹ ਬਹੁਤ ਦੁਖੀ ਹੈ। ਅੱਜ ਸਵੇਰੇ ਜਦ ਅਬਲਾਸਕੀ ਨੇ ਕਰੇਨਿਨ ਨੂੰ ਸ਼ਾਮ ਦੀ ਰੋਟੀ ਲਈ ਕਿਹਾ ਤਾਂ ਉਹ ਬੜੀ ਮੁਸ਼ਕਲ ਨਾਲ ਕਿਤੇ ਮੰਨਿਆ। ਕਿੱਟੀ ਵੀ ਉਸ ਦਿਨ ਮਾਸਕੋ ਵਿੱਚ ਹੀ ਸੀ। ਉਸਨੂੰ ਅਬਲਾਸਕੀ ਨੇ ਰਾਤ ਦੀ ਰੋਟੀ ਆਖੀ ਹੋਈ ਸੀ। ਸ਼ਾਮ ਨੂੰ ਅਬਲਾਸਕੀ ਦੇ ਛੋਟੇ ਜਿਹੇ ਘਰ ਵਿੱਚ ਸਾਰੇ ਪ੍ਰਾਹੁਣੇ ਆ ਜੁੜੇ। ਕਰੇਨਿਨ, ਲੈਵਿਨ ਤੇ ਕਿੱਟੀ। ਜਿਉਂ ਹੀ ਲੈਵਿਨ ਦੀ ਨਜ਼ਰ ਕਿੱਟੀ ਉੱਤੇ ਪਈ, ਉਸਦਾ ਦਿਲ ਖੁਸ਼ੀ ਨਾਲ ਛਲਕਣ ਲੱਗਾ। ਕਮਰੇ ਵਿੱਚ ਵੜਦਿਆਂ ਸਭ ਤੋਂ ਪਹਿਲਾਂ ਉਸਦਾ ਸਾਹਮਣਾ ਕਿੱਟੀ ਨਾਲ ਹੀ ਹੋਇਆ। ਉਸਨੇ ਕਿੱਟੀ ਦੇ ਚਿਹਰੇ ਉੱਤੇ ਅੱਜ ਅਨੋਖੀ ਜਿਹੀ ਅਦਲਾ-ਬਦਲੀ ਵੇਖੀ। ਉਹ ਇਸ ਵੇਲੇ ਬੜੀ ਵਿਆਕੁਲ, ਕੁਝ ਸ਼ਰਮਿੰਦੀ ਤੇ ਕੁਝ ਖੁਸ਼ੀ ਜਿਹੀ ਮਾਲੂਮ ਹੁੰਦੀ ਸੀ। ਲੈਵਿਨ ਨੂੰ ਵੇਖਦਿਆਂ ਹੀ ਕਿੱਟੀ ਦਾ ਦਿਲ ਪ੍ਰਫੁੱਲਤ ਹੋ ਗਿਆ। ਇੱਥੋਂ ਤੱਕ ਕਿ ਉਸਨੂੰ ਆਪਣਾ ਆਪ ਸੰਭਾਲਣਾ ਔਖਾ ਹੋ ਗਿਆ। ਅਬਲਾਸਕੀ ਬੜੇ ਧਿਆਨ ਨਾਲ ਕਿੱਟੀ ਵੱਲ ਵੇਖ ਰਿਹਾ ਸੀ, ਪਰ ਕਿੱਟੀ ਨੇ ਝਟਪਟ ਆਪਣੇ ਆਪ ਨੂੰ ਸੰਭਾਲ ਲਿਆ। ਲੈਵਿਨ ਸਹਿਜੇ ਨਾਲ ਉਸਦੇ ਕੋਲ ਆਇਆ ਤੇ ਨਿਮਰਤਾ ਨਾਲ ਉਸ ਵੱਲ ਹੱਥ ਵਧਾਇਆ। ਕਿੱਟੀ ਨੇ ਆਪਣੇ ਕੰਬਦੇ ਹੱਥ ਨਾਲ ਉਸਦਾ ਹੱਥ ਫੜ ਕੇ ਹੌਲੀ ਜਿਹੀ ਹਿਲਾਂਦਿਆਂ ਕਿਹਾ, "ਬੜੀ ਮੁੱਦਤ ਬਾਅਦ ਅਸੀਂ ਫਿਰ ਮਿਲੇ ਹਾਂ।" ਤੇ ਕਿੱਟੀ ਦੀਆਂ ਕੁਝ-ਕੁਝ ਭਿੱਜੀਆਂ ਅੱਖਾਂ ਨਿੰਮੀ ਮੁਸਕਰਾਹਟ ਦੇ ਨਾਲ ਹੀ ਚਮਕ ਉੱਠੀਆਂ। ਕਿੱਟੀ ਦੇ ਇਸ ਛੋਟੇ ਜਿਹੇ ਵਾਕ ਨਾਲ ਲੈਵਿਨ ਦੇ ਹਿਰਦੇ ਵਿੱਚ ਫੈਲਿਆ ਹੋਇਆ ਇਤਨੇ ਦਿਨਾਂ ਦਾ ਹਨੇਰਾ ਦੂਰ ਹੋ ਗਿਆ। ਹਿਰਦੇ ਦੀ ਪ੍ਰਸੰਨਤਾ ਉਸਦੇ ਚਿਹਰੇ ਉੱਤੇ ਝਲਕਣ ਲੱਗੀ ਤੇ ਉਹ ਆਪਣੀ ਥਿੜਕਦੀ ਜ਼ਬਾਨ ਨੂੰ ਸੰਵਾਰਨ ਦੀ ਕੋਸ਼ਿਸ਼ ਕਰਦਾ ਹੋਇਆ ਬੋਲਿਆ, "ਤੁਸੀਂ ਮੈਨੂੰ ਨਹੀਂ ਵੇਖਿਆ, ਪਰ ਮੈਂ ਤੁਹਾਨੂੰ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਵੇਖ ਚੁੱਕਾ ਹਾਂ।" ਕਿੱਟੀ ਨੇ ਹੈਰਾਨੀ ਨਾਲ ਪੁੱਛਿਆ, "ਕਦੋਂ?" "ਤੁਸੀਂ ਜਦ ਸਟੇਸ਼ਨ ਤੋਂ ਐਰਗੋਸ਼ੇਵ ਵੱਲ ਜਾ ਰਹੇ ਸਾਂ।" ਇਸ ਵੇਲੇ ਅਬਲਾਸਕੀ ਨੇ ਆ ਕੇ ਪ੍ਰਾਹੁਣਿਆਂ ਨੂੰ ਖਾਣ ਵਾਲੇ ਕਮਰੇ ਵਿੱਚ ਚੱਲਣ ਲਈ ਕਿਹਾ। ਲੈਵਿਨ ਤੇ ਕਿੱਟੀ ਨੂੰ ਸ਼ਾਇਦ ਉਸਨੇ ਜਾਣ-ਬੁੱਝ ਕੇ ਇੱਕ ਟੇਬਲ ਉੱਤੇ ਆਹਮੋ-ਸਾਹਮਣੇ ਬਿਠਾਇਆ। ਰੋਟੀ ਖਾਣ ਦੇ ਨਾਲ ਕਈ ਤਰ੍ਹਾਂ ਦੀ ਗੱਪਸ਼ੱਪ ਵੀ ਹੋ ਰਹੀ ਸੀ, ਪਰ ਕਿੱਟੀ ਤੇ ਲੈਵਿਨ ਨੇ ਇਸ ਵਿੱਚ ਬਹੁਤ ਘੱਟ ਹਿੱਸਾ ਲਿਆ। ਦੋਹਾਂ ਹਿਰਦਿਆਂ ਵਿੱਚ ਜਿਵੇਂ ਇੱਕ ਭੇਦ ਭਰੀ ਸਾਂਝ ਦੀ ਤਾਰ ਹਿੱਲ ਰਹੀ ਸੀ, ਜਿਸ ਰਾਹੀਂ ਖ਼ਾਮੋਸ਼ੀ ਦੇ ਹੇਠੋਂ ਦੋਵੇਂ ਇੱਕ ਦੂਜੇ ਨਾਲ ਆਪੋ-ਆਪਣੇ ਨਵਜੀਵਨ ਸੰਬੰਧੀ ਤਰ੍ਹਾਂ-ਤਰ੍ਹਾਂ ਦੇ ਪ੍ਰਸ਼ਨ-ਉੱਤਰ ਕਰ ਰਹੇ ਸਨ। ਇਸ ਵੇਲੇ ਦੋਵੇਂ ਹੀ ਆਪ ਪੱਧਰ ਤੋਂ ਕਿਤੇ ਉਚੇਰੇ ਉੱਠ ਕੇ ਇੱਕ ਮਿੱਠਾ-ਮਿੱਠਾ ਸੁਪਨਾ ਲੈ ਰਹੇ ਸਨ। ਰੋਟੀ ਖਾ ਚੁੱਕਣ ਤੋਂ ਬਾਅਦ ਬਾਕੀ ਪ੍ਰਾਹੁਣੇ ਤਾਂ ਉੱਠ ਕੇ ਡਰਾਇੰਗ-ਰੂਮ ਵਿੱਚ ਚਲੇ ਗਏ, ਪਰ ਕਿੱਟੀ ਤੇ ਲੈਵਿਨ ਉੱਥੋਂ ਉੱਠ ਕੇ ਬਾਹਰ ਬਰਾਂਡੇ ਲਾਗਲੀ ਛੋਟੀ ਜਿਹੀ ਬਗੀਚੀ ਵਿੱਚ ਟਹਿਲਣ ਲੱਗੇ। ਕਿੱਟੀ ਦੀਆਂ ਅੱਖਾਂ ਵਿੱਚ ਇਸ ਵੇਲੇ ਕੋਈ ਰਸ-ਭਰਪੂਰ ਜਿਹੀ ਮੁਸਕਰਾਹਟ ਝਲਕ ਰਹੀ ਸੀ, ਪਰ ਲੈਵਿਨ ਦੇ ਦਿਲ ਵਿੱਚ ਕੋਈ ਪ੍ਰਸ਼ਨ ਘੜੀ-ਮੁੜੀ ਉੱਠ-ਉੱਠ ਕੇ ਉਸਦੀ ਜ਼ਬਾਨ 'ਤੇ ਆ ਕੇ ਰੁਕ ਜਾਂਦਾ ਸੀ।
ਆਖ਼ਿਰ ਜਦ ਉਹ ਫਿਰਦੇ-ਫਿਰਦੇ ਘਰ ਦੇ ਫਾਟਕ ਪਾਸ ਇੱਕ ਬੈਂਚ ਕੋਲ ਜਾ ਬੈਠੇ ਤਾਂ ਲੇਵਿਨ ਨੇ ਦਿਲ ਪਕੇਰਾ ਕਰ ਕੇ ਆਖ ਹੀ ਦਿੱਤਾ, "ਜ਼ਰਾ ਬੈਠ ਜਾਓ।" ਕਿੱਟੀ ਬੈਂਚ 'ਤੇ ਬੈਠ ਗਈ। ਉਸ ਦੇ ਲਾਗੇ ਬੈਠਦਿਆਂ ਹੋਇਆਂ ਲੇਵਿਨ ਬੋਲਿਆ, "ਮੈਂ ਕਈਆਂ ਦਿਨਾਂ ਤੋਂ ਇੱਕ ਗੱਲ ਤੁਹਾਨੂੰ ਕਹਿਣ ਦਾ ਇਰਾਦਾ ਕਰਦਾ ਹਾਂ।" "ਕਹਿ ਦਿਓ," ਕਿੱਟੀ ਨੇ ਬਿਨਾਂ ਇਸ ਵੱਲ ਤੱਕਿਆਂ ਕਿਹਾ। ਲੇਵਿਨ ਨੇ ਦਿਲ ਨੂੰ ਹੋਰ ਪੱਕਾ ਕਰ ਕੇ ਕਹਿਣਾ ਸ਼ੁਰੂ ਕੀਤਾ, "ਉਸ ਦਿਨ ਤੁਸਾਂ ਕਿਹਾ ਸੀ ਕਿ ਇਹ ਗੱਲ ਅਸੰਭਵ ਹੈ। ਇਹ ਗੱਲ ਤੁਸਾਂ ਸਿਰਫ਼ ਉਸ ਵੇਲੇ ਲਈ ਕਹੀ ਸੀ ਕਿ ਹਮੇਸ਼ਾ ਲਈ?" ਇਸ ਪ੍ਰਸ਼ਨ ਨੂੰ ਸੁਣ ਕੇ ਕਿੱਟੀ ਘਬਰਾ ਜਿਹੀ ਗਈ, ਕਿਉਂਕਿ ਪ੍ਰਸ਼ਨ ਦਾ ਉੱਤਰ ਲੈਣ ਲਈ ਲੇਵਿਨ ਦੀਆਂ ਅੱਖਾਂ ਉਸ ਦੇ ਚਿਹਰੇ ਉੱਤੇ ਬਰਾਬਰ ਗੱਡੀਆਂ ਹੋਈਆਂ ਸਨ, ਜਿਵੇਂ ਉਸ ਦੀ ਜ਼ਿੰਦਗੀ ਤੇ ਮੌਤ ਦਾ ਫ਼ੈਸਲਾ ਕੇਵਲ ਕਿੱਟੀ ਦੇ ਉੱਤਰ 'ਤੇ ਹੀ ਹੈ। ਸਿਰ 'ਤੇ ਹੱਥ ਰੱਖ ਕੇ ਕਿੱਟੀ ਚੋਖਾ ਚਿਰ ਜਿਵੇਂ ਇਸ ਪ੍ਰਸ਼ਨ ਦਾ ਅਰਥ ਸੋਚਦੀ ਰਹੀ ਤੇ ਫਿਰ ਬੋਲੀ, "ਮੇਰੀ ਬੇਨਤੀ ਹੈ ਕਿ ਮੇਰੇ ਪਿਛਲੇ ਗੁਨਾਹ ਨੂੰ ਭੁੱਲ ਜਾਓ। ਮੈਂ ਤੁਹਾਡੀ ਬਹੁਤ ਵੱਡੀ ਮੁਜਰਮ ਹਾਂ, ਤੁਹਾਡੀ ਹੀ ਨਹੀਂ, ਆਪਣੇ ਆਪ ਦੀ ਵੀ। ਮੈਂ ਭੁੱਲ ਚੁੱਕਾ ਹਾਂ। ਤੁਹਾਡੇ ਉੱਤਰ ਨੇ ਮੈਨੂੰ ਨਿਰਾਸ਼ ਤਾਂ ਅਵੱਸ਼ ਕੀਤਾ ਸੀ, ਪਰ ਇਸ ਨਿਰਾਸ਼ਤਾ ਨੇ ਵੀ ਮੇਰੇ ਦਿਲ ਵਿੱਚੋਂ ਤੁਹਾਡਾ ਪਿਆਰ ਘਟਣ ਨਹੀਂ ਦਿੱਤਾ, ਸਗੋਂ ਉਲਟਾ ਦਿਨੋਂ-ਦਿਨ ਵਧਦਾ ਹੀ ਗਿਆ, ਇਹ ਮੈਂ ਜਾਣਦੀ ਹਾਂ।" ਇਸ ਤੋਂ ਬਾਅਦ ਥੋੜ੍ਹੀ ਦੇਰ ਤੱਕ ਦੋਹਾਂ ਵਿਚਾਲੇ ਪ੍ਰਸ਼ਨ-ਉੱਤਰ ਦਾ ਸਿਲਸਿਲਾ ਚੱਲਦਾ ਰਿਹਾ, ਜਿਸ ਦੇ ਫਲਰੂਪ ਦੋਵੇਂ ਹਿਰਦੇ ਕਿਸੇ ਨਵੇਂ ਉਤਸ਼ਾਹ ਵਿੱਚ ਖਿੜੇ ਮਹਿਕੇ। ਕਿੱਟੀ ਨੇ ਅਖ਼ੀਰ ਆਪਣੀ ਪ੍ਰਵਾਨਗੀ ਦਿੰਦਿਆਂ ਹੋਇਆਂ ਲੇਵਿਨ ਨਾਲ ਇਕਰਾਰ ਕੀਤਾ ਕਿ ਉਹ ਇਸ ਬਾਰੇ ਆਪਣੇ ਮਾਪਿਆਂ ਨੂੰ ਕਹੇਗੀ ਤੇ ਇਸ ਤੋਂ ਬਾਅਦ ਇਸ ਗੱਲ ਦਾ ਅੰਤਿਮ ਫ਼ੈਸਲਾ ਹੋਵੇਗਾ। ਲੇਵਿਨ ਨੇ ਦੂਜੇ ਦਿਨ ਉਸ ਦੇ ਘਰ ਆਉਣ ਦਾ ਇਕਰਾਰ ਕੀਤਾ। ਉਸ ਦਿਨ ਰਾਤ ਭਰ ਲੇਵਿਨ ਨੂੰ ਨੀਂਦਰ ਨਾ ਆ ਸਕੀ। ਉਧਰ ਕਿੱਟੀ ਨੇ ਵੀ ਇਹ ਰਾਤ ਜਗਰਾਤੇ ਵਿੱਚ ਕੱਟੀ। ਦੂਜੇ ਦਿਨ ਜਦ ਉਹ ਕਿੱਟੀ ਦੇ ਘਰ ਪੁੱਜਾ ਤਾਂ ਉਸ ਨੂੰ ਸ਼ਰਾਬ ਦੇ ਨਸ਼ੇ ਵਰਗੀ ਅਨੁਭਵਤਾ ਹੋ ਰਹੀ ਸੀ। ਕਿੱਟੀ ਦੀ ਗਵਰਨੈਸ ਨੇ ਲੇਵਿਨ ਨੂੰ ਬੜੇ ਆਦਰ ਨਾਲ ਕਮਰੇ ਵਿੱਚ ਬਿਠਾਇਆ ਤੇ ਆਪ ਕਿੱਟੀ ਨੂੰ ਖ਼ਬਰ ਕਰਨ ਲਈ ਅੰਦਰ ਚਲੀ ਗਈ। ਕਿੱਟੀ ਨੇ ਰਾਤੀਂ ਮਾਂ-ਪਿਓ ਨੂੰ ਸਭ ਕੁਝ ਦੱਸ ਦਿੱਤਾ ਸੀ। ਸੁਣ ਕੇ ਦੋਹਾਂ ਨੂੰ ਬੇਓੜਕ ਖ਼ੁਸ਼ੀ ਹੋਈ। ਗਵਰਨੈਸ ਪਾਸੋਂ ਲੇਵਿਨ ਦੇ ਆਉਣ ਦੀ ਖ਼ਬਰ ਪਾ ਕੇ ਕਿੱਟੀ ਦਾਵਵੇਂ ਪੈਰੀਂ ਕਮਰੇ ਵਿੱਚ ਦਾਖ਼ਲ ਹੋਈ। ਲੇਵਿਨ ਉਸ ਦੀ ਉਡੀਕ ਕਰ ਰਿਹਾ ਸੀ। ਆਉਂਦਿਆਂ ਹੀ ਕਿੱਟੀ ਨੇ ਆਪਣੀਆਂ ਕੋਮਲ ਬਾਹਾਂ ਵੇਲ ਵਾਂਗ ਲੇਵਿਨ ਦੇ ਗਲ ਨਾਲ ਲਪੇਟ ਲਈਆਂ। ਅਬਲਾਸਕੀ ਨੂੰ ਜਦ ਪਤਾ ਲੱਗਾ ਕਿ ਲੇਵਿਨ ਦੀ ਮੰਗ ਨੂੰ ਕਿੱਟੀ ਦੇ ਮਾਪਿਆਂ ਨੇ ਪ੍ਰਵਾਨ ਕਰ ਲਿਆ ਹੈ ਤਾਂ ਉਸਦੀ ਖ਼ੁਸ਼ੀ ਦੀ ਕੋਈ ਹੱਦ ਨਾ ਰਹੀ। ਹੁਣ ਉਹ ਉਸਦਾ ਦੋਸਤ ਵੀ ਸੀ ਤੇ ਸਾਢੂ ਵੀ। ਦੂਜੇ ਦਿਨ ਲੇਵਿਨ ਤਾਂ ਮਾਸਕੋ ਵਿੱਚ ਹੀ ਰਿਹਾ, ਕਿਸੇ ਜ਼ਰੂਰੀ ਕੰਮ ਲਈ ਉਸ ਨੇ ਦੋ ਕੁ ਦਿਨ ਰੁਕਣਾ ਸੀ। ਉਧਰ ਅਬਲਾਸਕੀ ਕਰੇਨਿਨ ਨੂੰ ਨਾਲ ਲੈ ਕੇ ਪਿੰਡ ਚਲਾ ਗਿਆ। ਕਰੇਨਿਨ ਪਾਸੋਂ ਅੰਨਾ ਨਾਲ ਸਖ਼ਤ ਅਣਬਣ ਬਾਰੇ ਸੁਣ ਕੇ ਅਬਲਾਸਕੀ ਘਬਰਾ ਗਿਆ। ਕਰੇਨਿਨ ਦਾ ਖ਼ਿਆਲ ਸੀ ਕਿ ਉਹ ਦਿਲ ਦੀ ਬੇਆਰਾਮੀ ਦੂਰ ਕਰਨ ਲਈ ਕੁਝ ਚਿਰ ਯੂਰਪ ਦਾ ਦੌਰਾ ਕਰੇ, ਪਰ ਅਬਲਾਸਕੀ ਨੇ ਉਸ ਨੂੰ ਹਾਲੇ ਕਿਤੇ ਹੋਰ ਜਾਣ ਤੋਂ ਰੋਕ ਦਿੱਤਾ।
ਕਾਰਨ ਉਹ ਜਾਣਦਾ ਸੀ ਕਿ ਇਸ ਵੇਲੇ ਕਰੇਨਿਨ ਦਾ ਮਨ ਬੇਹੱਦ ਦੁਖੀ ਹੈ। ਬਾਹਰ ਜਾ ਕੇ ਐਸਾ ਨਾ ਹੋਵੇ ਕਿ ਇਹ ਕੋਈ ਕਾਰਾ ਕਰ ਬਹੇ। ਉਸੇ ਨੇ ਹਾਲ ਦੀ ਘੜੀ ਉਹਨੂੰ ਪਿੰਡ ਲੈ ਜਾਣਾ ਹੀ ਠੀਕ ਸਮਝਿਆ। ਉਸਦਾ ਖ਼ਿਆਲ ਸੀ ਕਿ ਜਿਸ ਤਰ੍ਹਾਂ ਅੰਨਾ ਨੇ ਇੱਕ ਦਿਨ ਵਿਚੋਲੀ ਬਣ ਕੇ ਸਾਡੇ ਬਰਬਾਦ ਹੁੰਦੇ ਦੰਪਤੀ ਜੀਵਨ ਨੂੰ ਬਚਾ ਲਿਆ ਸੀ, ਇਸੇ ਤਰ੍ਹਾਂ ਹੁਣ ਡੌਲੀ ਦਾ ਵੀ ਫ਼ਰਜ਼ ਹੈ ਕਿ ਉਹ ਆਪਣੀ ਸਿਆਣਪ ਨਾਲ ਇਸ ਮਾਮਲੇ ਨੂੰ ਨਜਿੱਠ ਕੇ ਦੋਹਾਂ ਵਿੱਚ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰੇ। ਪਿੰਡ ਪਹੁੰਚ ਕੇ ਕਰੇਨਿਨ ਨੇ ਡੌਲੀ ਨੂੰ ਅੰਨਾ ਬਾਰੇ ਸਾਰਾ ਕਿੱਸਾ ਬੇਸੰਕੋਚ ਹੋ ਕੇ ਸੁਣਾ ਦਿੱਤਾ। ਸੁਣ ਕੇ ਡੌਲੀ ਦੇ ਦਿਲ ਨੂੰ ਬੜਾ ਦੁੱਖ ਹੋਇਆ। ਅੰਨਾ ਵਰਗੀ ਸੁਘੜ ਤੇ ਸਮਝਦਾਰ ਤੀਵੀਂ ਪਾਸੋਂ ਉਹ ਕਦੇ ਵੀ ਉਮੀਦ ਨਹੀਂ ਰੱਖ ਸਕਦੀ ਕਿ ਇਸ ਤਰ੍ਹਾਂ ਪਰਪੁਰਖ-ਗਮਾਨੀ ਹੋ ਕੇ ਉਹ ਆਪਣੇ ਗ੍ਰਹਿਸਥ ਜੀਵਨ ਦਾ ਮਲੀਆਮੇਟ ਕਰ ਦੇਵੇਗੀ। ਜਦ ਡੌਲੀ ਨੂੰ ਕਰੇਨਿਨ ਨੇ ਦੱਸਿਆ ਕਿ ਉਹ ਉਸਨੂੰ ਤਲਾਕ ਦੇਣ ਬਾਰੇ ਸੋਚ ਰਿਹਾ ਹੈ ਤਾਂ ਉਹ ਬੜਾ ਘਬਰਾਈ। ਉਸਨੇ ਤਰਲੇ ਨਾਲ ਕਰੇਨਿਨ ਨੂੰ ਕਿਹਾ, "ਵੇਖੋ, ਤੁਸੀਂ ਧਾਰਮਿਕ ਖ਼ਿਆਲਾਂ ਦੇ ਪੱਕੇ ਈਸਾਈ ਹੋ। ਰੱਬ ਦੇ ਵਾਸਤੇ ਇਹ ਜ਼ੁਲਮ ਨਾ ਕਰਨਾ, ਨਹੀਂ ਤੇ ਵਿਚਾਰੀ ਕਾਸੇ ਜੋਗੀ ਨਹੀਂ ਰਹੇਗੀ।" ਕਰੇਨਿਨ ਨੇ ਉੱਤਰ ਦਿੱਤਾ, "ਭੈਣ, ਮੈਂ ਉਸਨੂੰ ਰਾਹ 'ਤੇ ਲਿਆਉਣ ਵਿੱਚ ਕੋਈ ਕੋਸ਼ਿਸ਼ ਬਾਕੀ ਨਹੀਂ ਰੱਖੀ। ਮੈਂ ਕਾਫ਼ੀ ਚਿਰ ਤੋਂ ਉਸ ਦੀਆਂ ਵਧੀਕੀਆਂ ਨੂੰ ਸਹਾਰਦਾ ਆ ਰਿਹਾ ਹਾਂ। ਅਜੇ ਵੀ ਮੇਰੇ ਸਬਰ ਦਾ ਪਿਆਲਾ ਨਾ ਛਲਕਦਾ, ਜੇ ਉਹ ਅੰਦਰ ਖਾਤੇ ਬਰਾਂਸਕੀ ਨਾਲ ਆਪਣਾ ਸੰਬੰਧ ਬਣਾਈ ਰੱਖ ਕੇ ਸਮਾਜ ਵਿੱਚ ਮੇਰਾ ਨੱਕ ਨਾ ਵਢਾਉਂਦੀ। ਪਰ ਜਦ ਉਸਨੇ ਆਪਣੇ ਤੇ ਮੇਰੀ ਇੱਜ਼ਤ ਨੂੰ ਛਿੱਕੇ 'ਤੇ ਟੰਗ ਕੇ ਖੁੱਲ੍ਹੇ ਤੌਰ 'ਤੇ ਬਰਾਂਸਕੀ ਨਾਲ ਮੇਲ-ਮਿਲਾਪ ਸ਼ੁਰੂ ਕਰ ਦਿੱਤਾ, ਤਾਂ ਤੂੰਹੀਓਂ ਦੱਸ, ਮੇਰੇ ਲਈ ਹੋਰ ਕਿਹੜਾ ਰਸਤਾ ਬਾਕੀ ਰਹਿ ਗਿਆ? ਪੀਟਰਸਬਰਗ ਦੇ ਲੋਕਾਂ ਵਿੱਚ ਅੱਜ-ਕੱਲ੍ਹ ਅੰਨਾ ਤੇ ਬਰਾਂਸਕੀ ਦਾ ਇਤਨਾ ਚਰਚਾ ਹੈ ਕਿ ਮੈਂ ਸ਼ਰਮ ਦੇ ਮਾਰੇ ਬਾਹਰ ਨਿਕਲਣਾ ਛੱਡ ਦਿੱਤਾ ਹੈ। ਇਸੇ ਦੁੱਖੋਂ ਮੈਂ ਯੂਰਪ ਦੀ ਯਾਤਰਾ ਦਾ ਬਹਾਨਾ ਕਰਕੇ ਘਰੋਂ ਨਿਕਲ ਤੁਰਿਆ ਹਾਂ। ਇਹੋ ਜਿਹੀ ਬੇਸ਼ਰਮ ਤੀਵੀਂ ਨਾਲ ਮੈਂ ਕਦ ਤੀਕ ਨਰੜਿਆ ਰਹਾਂਗਾ?" ਡੌਲੀ ਬੜੇ ਦੁਖੀ ਮਨ ਨਾਲ ਕਰੇਨਿਨ ਦੀਆਂ ਗੱਲਾਂ ਸੁਣਦੀ ਰਹੀ। ਨਾਲੋਂ-ਨਾਲ ਉਹ ਬਰਾਬਰ ਕਹਿ ਗਈ ਕਿ ਵਿਚਾਰੀ ਅੰਨਾ ਉੱਤੇ ਜ਼ੁਲਮ ਨਾ ਕਰਨਾ, ਪਰ ਉਸਨੇ ਵੇਖਿਆ ਕਿ ਕਰੇਨਿਨ ਉੱਤੇ ਇਹਨਾਂ ਗੱਲਾਂ ਦਾ ਕੁਝ ਵੀ ਅਸਰ ਨਹੀਂ ਸੀ ਹੋ ਰਿਹਾ। ਉੱਧਰ ਅੰਨਾ ਦਾ ਇਹ ਹਾਲ ਸੀ ਕਿ ਉਹ ਮਾਨਸਿਕ ਕਸ਼ਟ ਦੀ ਚੱਕੀ ਹੇਠ ਪਿਸਦੀ ਜਾ ਰਹੀ ਸੀ। ਜਿਸ ਪਤੀ ਲਈ ਉਸਦੇ ਦਿਲ ਵਿੱਚ ਨਫ਼ਰਤ ਪੈਦਾ ਹੋ ਚੁੱਕੀ ਸੀ, ਜਿਸ ਨਾਲ ਉਸਦਾ ਕਿਸੇ ਤਰ੍ਹਾਂ ਦਾ ਵੀ ਸੰਬੰਧ ਬਾਕੀ ਨਹੀਂ ਸੀ ਰਹਿ ਗਿਆ, ਉਸਦੇ ਨਾਲ ਰਹਿ ਕੇ ਉਸਦੇ ਦਿੱਤੇ ਹੋਏ ਰੁਪਇਆਂ ਨਾਲ ਨਿਰਬਾਹ ਕਰਨਾ ਤੇ ਝੂਠੀ-ਮੂਠੀ ਸਮਾਜਿਕਤਾ ਦੀ ਰੱਖਿਆ ਕਰਨ ਦਾ ਪਖੰਡ ਉਸਨੂੰ ਚੰਗਾ ਨਹੀਂ ਸੀ ਲੱਗਾ। ਪਰ ਇਸਦੇ ਨਾਲ ਹੀ ਉਸਦੇ ਅੰਦਰ ਜਿਹੜਾ ਧਾਰਮਿਕ ਖ਼ਿਆਲਾਂ ਦਾ ਸਬੱਬ ਸੀ, ਇਹ ਉਸਨੂੰ ਪਤੀ ਦਾ ਸਾਥ ਛੱਡਣੋਂ ਰੋਕ ਰਿਹਾ ਸੀ। ਇਸਦੇ ਨਾਲ ਹੀ ਇੱਕ ਔਕੜ ਬੜੀ ਭਾਰੀ ਸੀ ਤੇ ਉਹ ਸੀ ਸਰੋਜਾ ਬਾਰੇ। ਉਹ ਕਿਸੇ ਵੀ ਕੀਮਤ ਉੱਤੇ ਆਪਣੇ ਅੱਠਾਂ ਵਰ੍ਹਿਆਂ ਦੇ ਪੁੱਤਰ ਤੋਂ ਵਿਛੜਨਾ ਨਹੀਂ ਸੀ ਚਾਹੁੰਦੀ, ਜਿਸਨੂੰ ਤਲਾਕ ਦੀ ਸੂਰਤ ਵਿੱਚ ਅਵੱਸ਼ ਛੱਡਣਾ ਪੈਣਾ ਸੀ। ਇਹਨਾਂ ਗੱਲਾਂ ਦਾ ਇਹ ਅਸਰ ਹੋਇਆ ਕਿ ਕੁਝ ਦਿਨਾਂ ਲਈ ਉਸਨੂੰ ਪਤੀ ਦੀ ਗੱਲ ਮੰਨਣੀ ਹੀ ਪਈ। ਭਾਵੇਂ ਉਹ ਬਾਹਰ ਚੋਰੀ-ਛੁਪੇ ਬਰਾਸਕੀ ਨੂੰ ਮਿਲਦੀ ਰਹੀ, ਪਰ ਬਰਾਸਕੀ ਨੂੰ ਉਸ ਨੇ ਆਪਣੇ ਘਰ ਆਉਣ ਤੋਂ ਰੋਕ ਦਿੱਤਾ। ਕਰੇਨਿਨ ਲਈ ਇਤਨਾ ਹੀ ਬਥੇਰਾ ਸੀ। ਪਰ ਇੱਕ ਦਿਨ ਅੰਨਾ ਬੜੀ ਘਬਰਾਈ ਹੋਈ ਸੀ, ਜਿਸਦਾ ਫਲਸਰੂਪ ਉਸ ਨੇ ਬਰਾਸਕੀ ਨੂੰ ਚਿੱਠੀ ਲਿਖ ਕੇ ਘਰ ਬੁਲਾਵਾ ਭੇਜਿਆ। ਕਰੇਨਿਨ ਵੀ ਸਬੱਬ ਨਾਲ ਬਾਹਰੋਂ ਆ ਗਿਆ ਤਾਂ ਉਹਨੇ ਫਿਰ ਬਰਾਸਕੀ ਨੂੰ ਘਰ ਵਿੱਚ ਵੇਖਿਆ। ਇਸ ਘਟਨਾ ਨੇ ਕਰੇਨਿਨ ਦਾ ਦਿਲ ਇੱਕਦਮ ਪੱਥਰ ਕਰ ਦਿੱਤਾ, ਜਿਸ ਕਰਕੇ ਉਸ ਨੇ ਅੰਨਾ ਨੂੰ ਤਲਾਕ ਦੇਣ ਦਾ ਦ੍ਰਿੜ ਫ਼ੈਸਲਾ ਕਰ ਲਿਆ। ਸਰੋਜਾ ਨੂੰ ਉਸ ਨੇ ਆਪਣੀ ਭੈਣ ਕੋਲ ਭੇਜ ਦਿੱਤਾ ਤੇ ਅੰਨਾ ਨੂੰ ਇਹ ਅਖਵਾ ਘੱਲਿਆ ਕਿ ਉਹ ਕੁਝ ਚਿਰ ਲਈ ਬਾਹਰ ਜਾ ਰਿਹਾ ਹੈ ਤੇ ਬਾਹਰੋਂ ਵਾਪਸ ਆਉਣ 'ਤੇ ਕਾਨੂੰਨੀ ਤੌਰ 'ਤੇ ਉਹ ਉਸ ਨੂੰ ਆਜ਼ਾਦ ਕਰ ਦੇਵੇਗਾ। ਅੰਨਾ ਨੇ ਬਥੇਰੀਆਂ ਅਰਜ਼ੋਈਆਂ ਕੀਤੀਆਂ ਕਿ ਸਰੋਜਾ ਨੂੰ ਉਸ ਪਾਸੋਂ ਨਾ ਖੋਹਿਆ ਜਾਵੇ, ਉਸ ਤੋਂ ਬਿਨਾਂ ਉਹ ਜਿਊ ਨਹੀਂ ਸਕੇਗੀ, ਪਰ ਕਰੇਨਿਨ ਦੇ ਦਿਲ ਉੱਤੇ ਅੰਨਾ ਦੇ ਅੱਥਰੂਆਂ ਦਾ ਕੋਈ ਅਸਰ ਨਹੀਂ ਸੀ ਹੋਇਆ। ਉਹ ਦਿਲ ਉੱਤੇ ਅਸਹਿ ਬੋਝ ਲੱਦ ਕੇ ਘਰੋਂ ਨਿਕਲ ਤੁਰਿਆ। ਅਬਲਾਸਕੀ ਦੇ ਪਿੰਡੋਂ ਵਾਪਸ ਮੁੜ ਕੇ ਜਦ ਕਰੇਨਿਨ ਆਪਣੀ ਡਾਕ ਲੈਣ ਲਈ ਮਾਸਕੋ ਦੇ ਹੋਟਲ ਵਿੱਚ, ਜਿਸ ਵੇਲੇ ਉਹ ਠਹਿਰਦਾ ਹੁੰਦਾ ਸੀ, ਪਹੁੰਚਾ ਤਾਂ ਬਹਿਰੇ ਨੇ ਉਸ ਨੂੰ ਹੋਰ ਡਾਕ ਦੇ ਨਾਲ ਇੱਕ ਤਾਰ ਦਿੱਤਾ, ਜਿਹੜਾ ਅੱਜ ਹੀ ਪੀਟਰਸਬਰਗ ਤੋਂ ਆਇਆ ਸੀ। ਤਾਰ ਵਿੱਚ ਲਿਖਿਆ ਹੋਇਆ ਸੀ, "ਮੈਂ ਮਰ ਰਹੀ ਹਾਂ ਤੇ ਮੇਰੇ ਮਰਨ ਤੋਂ ਪਹਿਲਾਂ ਤੁਹਾਡੇ ਪਾਸੋਂ ਖਿਮਾ ਚਾਹੁੰਦੀ ਹਾਂ। ਤਾਰ ਵੇਖਦੇ ਹੀ ਮੁੜ ਆਓ।" ਤਾਰ ਪੜ੍ਹਨ ਤੋਂ ਬਾਅਦ ਕਰੇਨਿਨ ਕਿੰਨਾ ਹੀ ਚਿਰ ਖੜ੍ਹਾ ਸੋਚਦਾ ਰਿਹਾ। ਉਸ ਨੂੰ ਤਾਰ ਦੀ ਸੱਚਾਈ ਉੱਤੇ ਇਤਬਾਰ ਨਹੀਂ ਸੀ ਆ ਰਿਹਾ। ਫਿਰ ਵੀ ਉਸ ਨੇ ਉਸੇ ਦਿਨ ਪੀਟਰਸਬਰਗ ਮੁੜ ਜਾਣ ਦਾ ਫ਼ੈਸਲਾ ਕੀਤਾ। ਉਹ ਸੋਚਣ ਲੱਗਾ, ਹੋ ਸਕਦਾ ਹੈ ਉਸ ਦੇ ਨੀਚਪੁਣੇ ਨੇ ਉਸ ਦੀ ਆਤਮਾ ਨੂੰ ਫਿਟਕਾਰਿਆ ਹੋਵੇ ਤੇ ਉਸ ਦਾ ਜੀਵਨ ਪਲਟ ਗਿਆ ਹੋਵੇ। ਦੂਸਰੇ ਦਿਨ ਜਦ ਉਹ ਘਰ ਪਹੁੰਚਿਆ ਤਾਂ ਬੂਹੇ ਵਿੱਚ ਖੜ੍ਹੇ ਚੌਕੀਦਾਰ ਪਾਸੋਂ ਉਸ ਨੂੰ ਖ਼ਬਰ ਮਿਲੀ ਕਿ ਅੰਨਾ ਦੇ ਪੇਟੋਂ ਲੜਕੀ ਪੈਦਾ ਹੋਈ ਹੈ, ਜਿਸ ਕਰਕੇ ਮਾਲਕਣ ਸਖ਼ਤ ਤਕਲੀਫ਼ ਵਿੱਚ ਹੈ। ਚੌਕੀਦਾਰ ਨੇ ਇਹ ਵੀ ਦੱਸਿਆ ਕਿ ਇਸ ਵੇਲੇ ਅੰਨਾ ਦੇ ਕਮਰੇ ਵਿੱਚ ਡਾਕਟਰ ਦੇ ਨਾਲ ਬਰਾਸਕੀ ਵੀ ਮੌਜੂਦ ਹੈ। ਅੰਦਰ ਵੜਦਿਆਂ ਉਸ ਨੂੰ ਸਭ ਤੋਂ ਪਹਿਲਾਂ ਦਾਈ ਮਿਲੀ, ਜਿਸ ਨੇ ਕਿਹਾ, "ਸਰਕਾਰ, ਪਰਮਾਤਮਾ ਦਾ ਸ਼ੁਕਰ ਹੈ ਕਿ ਤੁਸੀਂ ਆ ਗਏ। ਮਾਲਕਣ ਹਰ ਵੇਲੇ ਤੁਹਾਨੂੰ ਯਾਦ ਕਰਦੀ ਰਹਿੰਦੀ ਹੈ।" ਅੰਦਰ ਪਹੁੰਚ ਕੇ ਕਰੇਨਿਨ ਨੇ ਵੇਖਿਆ, ਇੱਕ ਕਮਰੇ ਦੀ ਨੁੱਕਰੇ ਬੈਠਾ ਬਰਾਸਕੀ ਮੂੰਹ ਨੂੰ ਦੋਹਾਂ ਹੱਥਾਂ ਵਿੱਚ ਲੁਕਾਈ ਰੋ ਰਿਹਾ ਸੀ। ਬੂਟਾਂ ਦਾ ਖੜਾਕ ਸੁਣ ਕੇ ਉਸ ਨੇ ਜਿਉਂ ਹੀ ਮੂੰਹ ਅੱਗੋਂ ਹੱਥ ਹਟਾਏ, ਕਰੇਨਿਨ ਉਸ ਦੀ ਨਜ਼ਰੀਂ ਪਿਆ, ਜਿਸ ਨੂੰ ਵੇਖਦਿਆਂ ਹੀ ਉਹ ਡਰ ਕੇ ਉੱਠ ਖੜੋਤਾ। ਪਰ ਫਿਰ ਸਿਰ ਨੀਵਾਂ ਕਰਕੇ ਬੈਠ ਗਿਆ ਤੇ ਝਟ ਕੁ ਪਿੱਛੋਂ ਫਿਰ ਉੱਠ ਕੇ ਖੜੋਂਦਾ ਹੋਇਆ ਕਰੇਨਿਨ ਨੂੰ ਕਹਿਣ ਲੱਗਾ, "ਉਹ ਮਰ ਰਹੀ ਹੈ। ਡਾਕਟਰ ਨੂੰ ਉਸ ਦੇ ਬਚਣ ਦੀ ਕੋਈ ਆਸ ਨਹੀਂ। ਮੈਂ ਇਸ ਵੇਲੇ ਪੂਰੀ ਤਰ੍ਹਾਂ ਤੁਹਾਡੇ ਵੱਸ ਵਿੱਚ ਹਾਂ। ਮੈਂ ਬੇਨਤੀ ਕਰਦਾ ਹਾਂ ਕਿ ਮੈਨੂੰ ਉਸ ਦੀ ਅੰਤਮ ਘੜੀ ਤੱਕ ਇੱਥੇ ਰਹਿਣ ਦੀ ਆਗਿਆ ਦਿੱਤੀ ਜਾਵੇ।" ਬਰਾਸਕੀ ਦੀਆਂ ਅੱਖਾਂ 'ਚੋਂ ਪਰਲ-ਪਰਲ ਅੱਥਰੂ ਵਗਦੇ ਵੇਖ ਕੇ ਕਰੇਨਿਨ ਆਪਣੇ ਅੰਦਰ ਬੜੀ ਬੇਚੈਨੀ ਮਹਿਸੂਸ ਕਰ ਰਿਹਾ ਸੀ। ਉਸ ਤੋਂ ਕੋਈ ਜਵਾਬ ਨਾ ਸਰਿਆ ਤੇ ਬਿਨਾਂ ਕੁਝ ਕਿਹਾ-ਸੁਣਿਆਂ ਅੰਨਾ ਦੇ ਕਮਰੇ ਵਿੱਚ ਪਹੁੰਚਿਆ। ਅੰਨਾ ਕਸ਼ਟ ਦੀ ਹਾਲਤ ਵਿੱਚ ਛਟਪਟਾਉਂਦੀ ਹੋਈ ਇਸ ਤਰ੍ਹਾਂ ਬੁੜਬੁੜਾ ਰਹੀ ਸੀ, "ਉਹ ਮੈਨੂੰ ਜ਼ਰੂਰ ਮਾਫ਼ ਕਰ ਦੇਣਗੇ। ਪਰ ਉਹ ਆਏ ਕਿਉਂ ਨਹੀਂ ਅਜੇ ਤੱਕ? ਹੇ ਪਰਮਾਤਮਾ, ਇਸ ਬੱਚੀ ਨੂੰ ਦੁਨੀਆਂ ਤੋਂ ਚੁੱਕ ਲੈ, ਇਸ ਨੂੰ ਵੇਖ ਕੇ ਉਹਨਾਂ ਦੀ ਕੀ ਹਾਲਤ ਹੋਵੇਗੀ?" ਕਰੇਨਿਨ ਉਸ ਦੀਆਂ ਗੱਲਾਂ ਸੁਣ ਕੇ ਵਿਆਕੁਲ ਹੋ ਰਿਹਾ ਸੀ।
ਅੰਤ ਉਸ ਦਾ ਧੀਰਜ ਜਾਂਦਾ ਰਿਹਾ। ਉਹ ਅੰਨਾ ਦੇ ਮੰਜੇ ਕੋਲ ਗੋਡੇ ਟੇਕ ਕੇ ਅੰਨਾ ਦੇ ਖੱਬੇ ਹੱਥ ਉੱਤੇ ਆਪਣਾ ਸਿਰ ਰੱਖ ਕੇ ਰੋਣ ਲੱਗਾ। ਅੰਨਾ ਉਸ ਨੂੰ ਵੇਖ ਕੇ ਉਸ ਦੇ ਸਿਰ 'ਤੇ ਸਨੇਹ ਭਰਿਆ ਹੱਥ ਫੇਰਦੀ ਹੋਈ ਬੋਲੀ, "ਤੁਸੀਂ ਆ ਗਏ? ਓਹ, ਤੁਸੀਂ ਕਿੱਡੇ ਚੰਗੇ ਹੋ।" ਤੇ ਕੋਲ ਖਲੋਤੀ ਦਾਈ ਵੱਲ ਤੱਕ ਕੇ ਕਹਿਣ ਲੱਗੀ, "ਮੈਂ ਕਹਿੰਦੀ ਨਹੀਂ ਸਾਂ ਕਿ ਉਹ ਕਦੀ ਨਹੀਂ ਰੁਕਣਗੇ।" ਇਸ ਤੋਂ ਬਾਅਦ ਉਹ ਨਾਲ ਦੇ ਕਮਰੇ ਵੱਲ ਹੱਥ ਕਰਕੇ ਪੁਕਾਰੀ, "ਬਰਾਸਕੀ, ਆਓ, ਚਲੇ ਆਓ, ਡਰੋ ਨਾ।" ਫਿਰ ਪਤੀ ਨੂੰ ਕਹਿਣ ਲੱਗੀ, "ਉਸ ਨਾਲ ਹੱਥ ਮਿਲਾਓ ਤੇ ਉਸ ਨੂੰ ਖਿਮਾ ਕਰ ਦਿਓ।" ਬਰਾਸਕੀ ਪਹਿਲਾਂ ਵਾਂਗ ਹੀ ਰੋਂਦਾ ਹੋਇਆ ਅੰਨਾ ਦੇ ਮੰਜੇ ਪਾਸ ਆਇਆ ਤੇ ਦੋਹਾਂ ਹੱਥਾਂ ਨਾਲ ਉਸ ਨੇ ਮੂੰਹ ਲੁਕੋ ਲਿਆ। ਅੰਨਾ ਬੋਲੀ, "ਰੋਵੋ ਨਾ ਬਰਾਸਕੀ, ਇਹ ਤੁਹਾਨੂੰ ਖਿਮਾ ਕਰ ਦੇਣਗੇ।" ਤੇ ਉਸ ਨੇ ਫਿਰ ਜਾਚਨਾ ਭਰੀ ਨਜ਼ਰ ਨਾਲ ਪਤੀ ਵੱਲ ਤੱਕਿਆ। ਕਰੇਨਿਨ ਨੇ ਅਗਾਂਹ ਵਧ ਕੇ ਬਰਾਸਕੀ ਦੇ ਚਿਹਰੇ ਅੱਗੋਂ ਉਸ ਦੇ ਹੱਥ ਹਟਾ ਦਿੱਤੇ, ਉਸ ਨਾਲ ਹੱਥ ਮਿਲਾਇਆ। ਇਸ ਵੇਲੇ ਦੋਵੇਂ ਰੋ ਰਹੇ ਸਨ। ਬਰਾਸਕੀ ਦਾ ਮੂੰਹ ਸ਼ਰਮਿੰਦਗੀ ਨਾਲ ਬਦਸੂਰਤ ਹੁੰਦਾ ਜਾ ਰਿਹਾ ਸੀ। ਅੰਨਾ ਬੋਲ ਉੱਠੀ, "ਰੱਬ ਦਾ ਸ਼ੁਕਰ ਹੈ ਕਿ ਮੈਂ ਮਰਨ ਤੋਂ ਪਹਿਲਾਂ ਦੋਹਾਂ ਦਾ ਮੇਲ ਵੇਖ ਲਿਆ। ਹੁਣ ਮੈਂ ਸ਼ਾਂਤੀ ਨਾਲ ਮਰ ਸਕਾਂਗੀ।" ਇਸ ਵੇਲੇ ਡਾਕਟਰ ਅੰਦਰ ਆਇਆ। ਉਸ ਨੂੰ ਵੇਖਦੇ ਹੀ ਅੰਨਾ ਬੋਲ ਉੱਠੀ, "ਡਾਕਟਰ, ਉਫ਼, ਮੈਨੂੰ ਬੜੀ ਤਕਲੀਫ਼ ਹੈ। ਮੈਨੂੰ ਮਾਰਫੀਆ ਦਿਓ।" ਅੰਨਾ ਸਾਰਾ ਦਿਨ ਤੇ ਸਾਰੀ ਰਾਤ ਬੁਖ਼ਾਰ ਤੇ ਸਰਸਾਮ ਦੀ ਬੇਹੋਸ਼ੀ ਵਿੱਚ ਬੋਲਦੀ ਰਹੀ। ਬਰਾਸਕੀ ਰਾਤ ਨੂੰ ਆਪਣੇ ਘਰ ਚਲਾ ਗਿਆ, ਪਰ ਦਿਨ ਚੜ੍ਹਦਿਆਂ ਫਿਰ ਪਹੁੰਚਾ। ਕਰੇਨਿਨ ਉਸ ਨੂੰ ਨਾਲ ਦੇ ਕਮਰੇ ਵਿੱਚ ਮਿਲਿਆ ਤੇ ਕਹਿਣ ਲੱਗਾ, "ਮਿਸਟਰ ਬਰਾਸਕੀ, ਮਿਹਰਬਾਨੀ ਕਰਕੇ ਤੁਸੀਂ ਇੱਥੇ ਹੀ ਰਿਹਾ ਕਰੋ। ਕੀ ਪਤਾ ਕਿਸ ਵੇਲੇ ਉਹ ਤੁਹਾਨੂੰ ਬੁਲਾ ਲਵੇ।" ਬਰਾਸਕੀ ਨੇ ਬਿਨਾਂ ਕੋਈ ਉੱਤਰ ਦਿੱਤਿਆਂ ਪ੍ਰਵਾਨਗੀ ਲਈ ਸਿਰ ਹਿਲਾ ਦਿੱਤਾ। ਤੀਸਰੇ ਦਿਨ ਅੰਨਾ ਦੀ ਹਾਲਤ ਕੁਝ ਚੰਗੀ ਦਿਖਾਈ ਦਿੱਤੀ। ਬਰਾਸਕੀ ਇਸ ਵੇਲੇ ਇੱਕ ਹੋਰ ਕਮਰੇ ਵਿੱਚ ਬੈਠਾ ਸੀ। ਕਰੇਨਿਨ ਵੀ ਉਸੇ ਦੇ ਕੋਲ ਆ ਬੈਠਾ ਤੇ ਉਸ ਨੇ ਬੂਹਾ ਅੰਦਰੋਂ ਬੰਦ ਕਰ ਦਿੱਤਾ। ਬਰਾਸਕੀ ਡਰ ਗਿਆ ਕਿ ਕਰੇਨਿਨ ਇਸ ਵੇਲੇ ਉਸ ਪਾਸੋਂ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਆਇਆ ਹੈ। ਉਹ ਕਰੇਨਿਨ ਨੂੰ ਆਪਣੇ ਵੱਲ ਆਉਂਦਿਆਂ ਵੇਖ ਕੇ ਬੋਲਿਆ, "ਮਿਸਟਰ ਕਰੇਨਿਨ, ਮੇਰੀ ਹਾਲਤ ਇਸ ਵੇਲੇ ਇਹੋ ਜਿਹੀ ਹੈ ਕਿ ਮੈਂ ਕੁਝ ਵੀ ਸੋਚ-ਸਮਝ ਨਹੀਂ ਸਕਦਾ। ਮੈਂ ਜਾਣਦਾ ਹਾਂ ਕਿ ਤੁਸੀਂ ਵੀ ਦੁਖੀ ਹੋ, ਪਰ ਮੇਰੀ ਹਾਲਤ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਖ਼ਤਰਨਾਕ ਹੈ। ਇਸ ਲਈ ਮੈਂ ਬੇਨਤੀ ਕਰਦਾ ਹਾਂ ਕਿ ਮੌਜੂਦਾ ਵਿਸ਼ੇ ਉੱਤੇ ਇਸ ਵੇਲੇ ਕੁਝ ਨਾ ਕਹੋ। ਸੁਣੋ।" ਇਹ ਕਹਿ ਕੇ ਬਰਾਸਕੀ ਉੱਠਣ ਹੀ ਲੱਗਾ ਸੀ ਕਿ ਕਰੇਨਿਨ ਨੇ ਉਸ ਨੂੰ ਰੋਕਦਿਆਂ ਕਿਹਾ, "ਤੁਸੀਂ ਜਿਸ ਵੀ ਹਾਲਤ ਵਿੱਚ ਹੋ, ਮੇਰੀ ਗੱਲ ਤੁਹਾਨੂੰ ਧਿਆਨ ਨਾਲ ਸੁਣਨੀ ਹੀ ਚਾਹੀਦੀ ਹੈ। ਇਸ ਮਾਮਲੇ ਵਿੱਚ ਮੈਂ ਜਿਸ ਅੰਤਮ ਸਿੱਟੇ 'ਤੇ ਪਹੁੰਚਾ ਹਾਂ, ਇਸ ਦੀ ਇਤਲਾਹ ਮੈਂ ਤੁਹਾਨੂੰ ਜ਼ਰੂਰ ਦੇਣੀ ਚਾਹੁੰਦਾ ਹਾਂ। ਇਸ ਵੇਲੇ ਮੇਰਾ ਹਿਰਦਾ ਖਿਮਾ ਦੀ ਭਾਵਨਾ ਨਾਲ ਲਬਾਲਬ ਭਰਿਆ ਹੋਇਆ ਹੈ। ਇਸ ਵੇਲੇ ਮੇਰੇ ਅੰਦਰ ਤੁਹਾਡੇ ਸੰਬੰਧੀ ਦੁਸ਼ਮਣੀ ਜਾਂ ਈਰਖਾ ਦਾ ਨਾਮ ਤੱਕ ਨਹੀਂ। ਤੁਸੀਂ ਮੈਨੂੰ ਬੇਇੱਜ਼ਤ ਕਰ ਸਕਦੇ ਹੋ, ਤੁਸੀਂ ਸਮਾਜ ਦੀਆਂ ਨਜ਼ਰਾਂ ਵਿੱਚ ਮੈਨੂੰ ਜ਼ਲੀਲ ਕਰ ਸਕਦੇ ਹੋ, ਪਰ ਫਿਰ ਵੀ ਮੈਂ ਆਪਣੀ ਪਤਨੀ ਨੂੰ ਤਿਆਗ ਦੇਣ ਦਾ ਇਰਾਦਾ ਨਹੀਂ ਰੱਖ ਸਕਦਾ ਤੇ ਤੁਹਾਨੂੰ ਮੈਂ ਕਦੀ ਵੀ ਹੌਲਾ ਸ਼ਬਦ ਨਹੀਂ ਕਹਾਂਗਾ। ਇਹ ਕਹਿ ਕੇ ਉਹ ਅੱਖਾਂ ਪੂੰਝਦਾ ਹੋਇਆ ਉੱਠ ਖਲੋਤਾ। ਬਰਾਸਕੀ ਬੁੱਤ ਬਣਿਆ ਬੈਠਾ ਰਿਹਾ। ਸ਼ਾਇਦ ਉਹ ਠੀਕ ਤਰ੍ਹਾਂ ਨਾਲ ਕਰੇਨਿਨ ਦੀਆਂ ਗੱਲਾਂ ਦਾ ਮਤਲਬ ਨਹੀਂ ਸਮਝ ਸਕਿਆ। ਫਿਰ ਵੀ ਉਸਨੂੰ ਜਾਪਿਆ ਜਿਵੇਂ ਕਰੇਨਿਨ ਦੇ ਅੰਦਰ ਪਵਿੱਤਰ ਭਾਵਾਂ ਦਾ ਕੋਈ ਹੜ੍ਹ ਜਿਹਾ ਆ ਗਿਆ ਹੈ, ਜਿਸਦੇ ਟਾਕਰੇ ਵਿੱਚ ਉਹ ਆਪਣੇ ਆਪ ਨੂੰ ਤੁੱਛ ਤੇ ਨੀਚ ਖ਼ਿਆਲ ਕਰਨ ਲੱਗਾ। ਮੂੰਹੋਂ ਮੰਗੀ ਮੌਤ ਵੀ ਨਹੀਂ ਮਿਲਦੀ। ਅੰਨਾ ਨੂੰ ਬੀਮਾਰੀ ਦੇ ਦਿਨਾਂ ਵਿੱਚ ਜਿਉਂ-ਜਿਉਂ ਮੌਤ ਨੇੜੇ ਆਉਂਦੀ ਦਿਸਦੀ ਸੀ, ਉਸਦੇ ਮਨ ਨੂੰ ਇੱਕ ਖਾਸ ਤਰ੍ਹਾਂ ਦੀ ਤਸੱਲੀ ਹੁੰਦੀ ਜਾ ਰਹੀ ਸੀ। ਜੀਵਨ-ਪੰਧ ਤੋਂ ਖੁੰਝ ਕੇ ਉਹ ਜਿਸ ਟਿਕਾਣੇ ਜਾ ਪਹੁੰਚੀ ਸੀ, ਉੱਥੇ ਸੱਚਮੁੱਚ ਹੀ ਮੌਤ ਜ਼ਿੰਦਗੀ ਉੱਤੋਂ ਤਰਜੀਹ ਦਿੱਤੀ ਜਾ ਸਕਦੀ ਹੈ। ਪਰ ਅੰਨਾ ਮਰ ਨਾ ਸਕੀ, ਉਹ ਬਚ ਗਈ। ਉਦੋਂ ਜਦ ਉਹ ਮੌਤ ਦਾ ਖਾਜਾ ਬਣਨ ਵਾਲੀ ਸੀ ਤੇ ਜਿਸ ਦਿਨ ਉਸਨੇ ਆਪਣੇ ਪਤੀ ਤੇ ਬਰਾਸਕੀ ਵਿਚਾਲੇ ਸਮਝੌਤਾ ਕਰਾਇਆ ਸੀ, ਅੰਨਾ ਦਾ ਦਿਲ ਉਸ ਦਿਨ ਤੋਂ ਕੁਝ ਪਵਿੱਤਰਤਾ ਦੇ ਭਾਵ ਮਹਿਸੂਸ ਕਰਨ ਲੱਗਾ। ਪਤੀ ਨਾਲ ਕੀਤੇ ਵਿਸ਼ਵਾਸਘਾਤ ਨੂੰ ਉਸ ਦਾ ਮਨ ਇੱਕ ਵਾਰੀ ਫਿਰ ਦੁਹਰਾਉਣ ਲੱਗਾ। ਉਸ ਦਾ ਦਿਲ ਪੰਘਰ ਗਿਆ। ਪਤੀ ਲਈ ਸੱਚੇ ਪਿਆਰ ਦਾ ਉਸ ਦੇ ਅੰਦਰ ਤੂਫ਼ਾਨ ਜਿਹਾ ਉਮੜ ਆਇਆ। ਪਸ਼ਚਾਤਾਪ ਨੇ ਉਸ ਦੀ ਮਲੀਨ ਆਤਮਾ ਨੂੰ ਧੋ ਕੇ ਮੁੜ ਨਵੀਂ ਨਕੋਰ ਕਰ ਦਿੱਤਾ। ਉਸ ਨੇ ਪਤੀ ਪਾਸੋਂ ਗਿੜਗਿੜਾ ਕੇ ਖਿਮਾ ਮੰਗੀ, ਪਰ ਉਸ ਦੀ ਹਾਲਤ ਬਹੁਤ ਸਮੇਂ ਤੀਕ ਕਾਇਮ ਨਾ ਰਹਿ ਸਕੀ। ਨਫ਼ਰਤ ਦਾ ਅੰਸ਼, ਜਿਹੜਾ ਉਸ ਦੇ ਹਿਰਦੇ ਦੀ ਕਿਸੇ ਨੁੱਕਰ ਲੁਕਿਆ ਰਹਿ ਗਿਆ ਸੀ, ਫਿਰ ਪੁੰਗਰਨਾ ਸ਼ੁਰੂ ਹੋ ਗਿਆ ਤੇ ਜਿਉਂ-ਜਿਉਂ ਅੰਨਾ ਤੰਦਰੁਸਤ ਹੁੰਦੀ ਗਈ, ਇਹ ਚੰਦਰੀ ਘ੍ਰਿਣਾ ਤਿਉਂ-ਤਿਉਂ ਵਧਣ ਲੱਗੀ। ਉਹ ਫਿਰ ਉਸੇ ਤਰ੍ਹਾਂ ਪਤੀ ਪਾਸੋਂ ਡਰਨ ਤੇ ਕਤਰਾਉਣ ਲੱਗੀ। ਐਧਰ ਕਰੇਨਿਨ ਨੂੰ ਵੀ ਸਮਝਣ ਵਿੱਚ ਦੇਰ ਨਾ ਲੱਗੀ। ਉਸ ਨੂੰ ਰਹਿ-ਰਹਿ ਕੇ ਪਛਤਾਵਾ ਹੋ ਰਿਹਾ ਸੀ ਕਿ ਉਹ ਕਿਤਨਾ ਕਮਜ਼ੋਰ ਹੈ, ਕਾਇਰ ਤੇ ਥੋੜ੍ਹਾ ਦਿਲਾ ਕਿ ਅੰਨਾ ਦੇ ਚਹੁੰ ਅੱਥਰੂਆਂ 'ਤੇ ਪਸੀਜ ਕੇ ਉਸ 'ਤੇ ਵਿਸ਼ਵਾਸ ਕਰ ਲਿਆ ਤੇ ਇਹ ਕੁਝ ਜਾਣਦਾ ਤੇ ਮਹਿਸੂਸ ਕਰਦਾ ਹੋਇਆ ਵੀ ਉਹ ਸਮੇਂ ਨੂੰ ਧੱਕਾ ਦੇਈ ਚਲਾ ਗਿਆ। ਅੰਨਾ ਦੀ ਲੜਕੀ, ਜਿਸ ਦਾ ਨਾਂ ਵੀ ਅੰਨਾ ਰੱਖਿਆ ਗਿਆ ਸੀ, ਇਨ੍ਹੀਂ ਦਿਨੀਂ ਬੀਮਾਰ ਹੋ ਗਈ। ਕਰੇਨਿਨ ਚੰਗਾ ਭਲਾ ਜਾਣਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੀ ਹੈ, ਪਰ ਉਸ ਦੇ ਦਵਾ-ਦਾਰੂ ਦਾ ਪੂਰਾ ਖ਼ਿਆਲ ਰੱਖਦਾ। ਉਸ ਤੋਂ ਛੱਡੋ, ਉਹ ਅੰਨਾ ਦੀਆਂ ਸਧਾਰਨ ਲੋੜਾਂ ਦਾ ਵੀ ਬੜਾ ਖ਼ਿਆਲ ਰੱਖਦਾ ਸੀ, ਇਹ ਜਾਣਦਿਆਂ ਹੋਇਆਂ ਵੀ ਕਿ ਲੋਕੀ ਉਸ ਦੀ ਇਸ ਮੂਰਖਤਾ ਭਰੀ ਉਦਾਰਤਾ ਤੇ ਸੰਤ ਬਾਣੇ ਉੱਤੇ ਹੱਸਦੇ ਸਨ, ਪਰ ਉਹ ਆਪਣੇ ਕੰਮਾਂ ਵਿੱਚ ਕੋਈ ਫ਼ਰਕ ਨਹੀਂ ਸੀ ਪੈਣ ਦਿੰਦਾ। ਐਧਰ ਬਰਾਸਕੀ ਦੀ ਹਾਲਤ ਬੜੀ ਅਜੀਬ ਸੀ। ਕਰੇਨਿਨ ਦੀ ਖਿਮਾ ਨੇ ਉਸ ਦੇ ਦਿਲ ਨੂੰ ਚਕਨਾਚੂਰ ਕਰ ਦਿੱਤਾ। ਉਸ ਨੇ ਅੰਨਾ ਦੇ ਡੂੰਘੇ ਪਿਆਰ ਵਿੱਚ ਗਰਕ ਹੋ ਕੇ ਉਸ ਨਾਲ ਚਿਰਸਥਾਈ ਪਿਆਰ ਦਾ ਮੁੱਢ ਬੰਨ੍ਹਣ ਦਾ ਫ਼ੈਸਲਾ ਕਰ ਲਿਆ ਸੀ। ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਕਰੇਨਿਨ ਅੰਨਾ ਨੂੰ ਤਲਾਕ ਦੇਣ ਵਾਲਾ ਹੈ। ਇਸ ਸਰੋਤ ਨੇ ਬਰਾਸਕੀ ਦੇ ਅੰਦਰ ਇੱਕ ਨਵਾਂ ਉਤਸ਼ਾਹ ਭਰ ਦਿੱਤਾ ਸੀ। ਉਸ ਨੂੰ ਨਿਸ਼ਚਾ ਹੋ ਚੁੱਕਾ ਸੀ ਕਿ ਹੁਣ ਉਹ ਦੋਵੇਂ ਵਿਆਹ ਦੇ ਬੰਧਨ ਵਿੱਚ ਬੱਝ ਕੇ ਸਦਾ ਲਈ ਇੱਕ ਹੋ ਜਾਣਗੇ। ਫਿਰ ਉਹਨਾਂ ਦੇ ਰਸਤੇ ਵਿੱਚ ਕੋਈ ਰੁਕਾਵਟ ਬਾਕੀ ਨਹੀਂ ਰਹਿ ਜਾਵੇਗੀ। ਪਰ ਜਿਉਂ ਹੀ ਅੰਨਾ ਨੇ ਪਤੀ ਪਾਸੋਂ ਮੁਆਫ਼ੀ ਮੰਗ ਕੇ ਕਰੇਨਿਨ ਨਾਲ ਹਮੇਸ਼ਾ ਵਫ਼ਾਦਾਰ ਰਹਿਣ ਦਾ ਪ੍ਰਣ ਕੀਤਾ, ਬਰਾਸਕੀ ਦੀਆਂ ਸਾਰੀਆਂ ਉਮੀਦਾਂ ਮਿੱਟੀ ਵਿੱਚ ਰਲ ਗਈਆਂ। ਇਸ ਵੇਲੇ ਦੁੱਖ, ਸ਼ਰਮਿੰਦਗੀ ਤੇ ਨਿਰਾਸ਼ਤਾ ਦੇ ਕਾਰਨ ਉਸ ਨੂੰ ਆਪਣਾ ਜੀਵਨ ਬੋਝਲ ਜਾਪਣ ਲੱਗ ਪਿਆ। ਉਸ ਨੂੰ ਨਿਸ਼ਚਾ ਹੋ ਚੁੱਕਾ ਸੀ ਕਿ ਅੰਨਾ ਤੋਂ ਬਿਨਾਂ ਉਸ ਦੀ ਜ਼ਿੰਦਗੀ ਕਾਇਮ ਨਹੀਂ ਰਹਿ ਸਕਦੀ।
ਉਹ ਇੱਥੋਂ ਤੱਕ ਲਾਚਾਰ ਹੋ ਗਿਆ ਕਿ ਕਈ ਵਾਰੀ ਉਸ ਨੇ ਪਿਸਤੌਲ ਨਾਲ ਆਪਣੇ ਆਪ ਨੂੰ ਖ਼ਤਮ ਕਰ ਦੇਣ ਦੀ ਸਲਾਹ ਕਰ ਲਈ ਤੇ ਇੱਕ ਦਿਨ ਉਹ ਆਪਣੇ ਆਪ ਉੱਤੇ ਪਿਸਤੌਲ ਚਲਾ ਹੀ ਬੈਠਾ, ਪਰ ਗੋਲੀ ਬਚਾਵੀਂ ਲੱਗਣ ਕਰਕੇ ਉਹ ਮਰ ਨਾ ਸਕਿਆ। ਇਸ ਤੋਂ ਬਾਅਦ ਦੂਜੀ ਗੋਲੀ ਮਾਰ ਕੇ ਉਸ ਨੇ ਫਸਤਾ ਵੱਢਣਾ ਚਾਹਿਆ, ਪਰ ਇੱਕ ਵਾਰੀ ਅੰਨਾ ਨਾਲ ਮੁਲਾਕਾਤ ਕਰਨ ਦੇ ਲੋਭ ਨੇ ਉਸ ਦੀ ਉਂਗਲ ਨੂੰ ਪਿਸਤੌਲ ਦੇ ਘੋੜੇ ਤੋਂ ਹਟਾ ਲਿਆ। ਥੋੜ੍ਹੇ ਦਿਨਾਂ ਬਾਅਦ ਉਸ ਦਾ ਜ਼ਖ਼ਮ ਠੀਕ ਹੋ ਗਿਆ, ਪਰ ਉਸ ਦੀ ਉਹ ਸੱਧਰ ਪੂਰੀ ਨਾ ਹੋ ਸਕਦੀ ਜਿਸ ਨੇ ਉਸ ਨੂੰ ਮੌਤ ਦੇ ਮੂੰਹ ਵਿੱਚੋਂ ਮੋੜ ਲਿਆਂਦਾ ਸੀ। ਅੰਨਾ ਦੀ ਨਿਰਾਸ਼ਤਾ ਨੇ ਉਸ ਦਾ ਉੱਕਾ ਹੀ ਲੱਕ ਤੋੜ ਦਿੱਤਾ। ਹੁਣ ਉਸ ਨੇ ਪੀਟਰਸਬਰਗ ਨੂੰ ਸਦਾ ਲਈ ਛੱਡਣ ਦਾ ਫ਼ੈਸਲਾ ਕਰ ਲਿਆ। ਇਨ੍ਹੀਂ ਦਿਨੀਂ ਫ਼ੌਜ ਦਾ ਇੱਕ ਕਰਨੈਲ ਪੈਨਸ਼ਨ 'ਤੇ ਜਾ ਰਿਹਾ ਸੀ, ਜਿਸ ਦੀ ਥਾਂ ਖਾਲੀ ਹੋਣ ਵਾਲੀ ਸੀ। ਬਰਾਸਕੀ ਨੇ ਇਸ ਅਸਾਮੀ ਨਾਲ ਆਪਣਾ ਨਾਂ ਦੇ ਦਿੱਤਾ ਤੇ ਉਹ ਝੱਟ ਮਨਜ਼ੂਰ ਹੋ ਗਿਆ। ਇਸ ਅਹੁਦੇ ਉੱਤੇ ਹੋ ਕੇ ਉਸ ਨੂੰ ਤਾਸ਼ਕੰਦ ਜਾ ਕੇ ਰਹਿਣਾ ਪੈਣਾ ਸੀ, ਸੋ ਉੱਥੇ ਜਾਣ ਲਈ ਉਸ ਨੇ ਝਟਪਟ ਤਿਆਰੀ ਕਰ ਲਈ, ਪਰ ਜਾਣ ਤੋਂ ਪਹਿਲਾਂ ਜਿਵੇਂ ਵੀ ਹੋ ਸਕੇ ਇੱਕ ਵਾਰੀ ਅੰਨਾ ਨੂੰ ਜ਼ਰੂਰ ਮਿਲਣਾ ਚਾਹੁੰਦਾ ਸੀ। ਪਰ ਇਹ ਗੱਲ ਅਸੰਭਵ ਦੇ ਲਗਭਗ ਸੀ, ਜਦਕਿ ਅੰਨਾ ਨੇ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਸੀ ਤੇ ਉਸ ਦੇ ਘਰ ਜਾਣਾ ਬਰਾਸਕੀ ਲਈ ਉਂਜ ਮੁਸ਼ਕਲ ਸੀ। ਉਹ ਜਾਣਦਾ ਸੀ ਕਿ ਕਰੇਨਿਨ ਇਸ ਨੂੰ ਕਿਸੇ ਤਰ੍ਹਾਂ ਵੀ ਬਰਦਾਸ਼ਤ ਨਹੀਂ ਕਰ ਸਕੇਗਾ। ਕੌਂਟੈਸ ਵੈਟਸੀ ਪਾਸੋਂ ਅੰਨਾ ਨੂੰ ਖ਼ਬਰ ਮਿਲ ਚੁੱਕੀ ਸੀ ਕਿ ਬਰਾਸਕੀ ਨੇ ਪਹਿਲਾਂ ਉਸ ਖ਼ਤਰਨਾਕ ਖ਼ੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਫ਼ੌਜ ਵਿੱਚ ਭਰਤੀ ਹੋ ਕੇ ਤਾਸ਼ਕੰਦ ਜਾ ਰਿਹਾ ਹੈ। ਉਹ ਉਂਜ ਵੀ ਉਸ ਨੂੰ ਮਿਲਣ ਲਈ ਉਤਾਵਲੀ ਹੋ ਰਹੀ ਸੀ। ਇਹ ਦੋਵੇਂ ਖ਼ਬਰਾਂ ਸੁਣ ਕੇ ਉੱਕਾ ਹੀ ਵਿਆਕੁਲ ਹੋ ਉੱਠੀ। ਇਸੇ ਸਮੇਂ ਅਬਲਾਸਕੀ ਪੀਟਰਸਬਰਗ ਆਇਆ ਤੇ ਅੰਨਾ ਨੂੰ ਮਿਲਿਆ। ਉਹ ਆਪਣੀ ਭੈਣ ਦੀ ਹਾਲਤ ਨੂੰ ਚੰਗੀ ਤਰ੍ਹਾਂ ਸਮਝਦਾ ਸੀ, ਉਸ ਨਾਲ ਹਮਦਰਦੀ ਰੱਖਦਾ ਸੀ। ਅੰਨਾ ਉਸ ਨੂੰ ਵੇਖਦਿਆਂ ਹੀ ਕੁਰਲਾ ਉੱਠੀ, "ਵੀਰ, ਹੁਣ ਮੌਤ ਤੋਂ ਬਿਨਾਂ ਮੇਰੇ ਲਈ ਕੋਈ ਰਸਤਾ ਬਾਕੀ ਨਹੀਂ।" ਅਬਲਾਸਕੀ ਨੇ ਉਸ ਨੂੰ ਦਿਲਾਸਾ ਦਿੰਦਿਆਂ ਕਿਹਾ, "ਘਬਰਾ ਨਹੀਂ ਅੰਨਾ, ਪਰਮਾਤਮਾ ਨੇ ਚਾਹਿਆ ਤਾਂ ਸਭ ਕੁਝ ਠੀਕ ਹੋ ਜਾਵੇਗਾ। ਮੈਂ ਤੇਰੇ ਦਿਲ ਦੀ ਹਾਲਤ ਨੂੰ ਚੰਗੀ ਤਰ੍ਹਾਂ ਸਮਝ ਰਿਹਾ ਹਾਂ।" ਅੰਨਾ ਦੀਆਂ ਗੱਲਾਂ ਤੋਂ ਅਬਲਾਸਕੀ ਨੂੰ ਨਿਸ਼ਚਾ ਹੋ ਗਿਆ ਕਿ ਉਸ ਦਾ ਨਿਰਬਾਹ ਹੁਣ ਪਤੀ ਨਾਲ ਕਿਸੇ ਸੂਰਤ ਵਿੱਚ ਨਹੀਂ ਹੋ ਸਕਦਾ। ਉਸ ਨੇ ਕਰੇਨਿਨ ਪਾਸ ਜਾ ਕੇ ਰਾਹ-ਰਾਹ ਨਾਲ ਉਸ ਨੂੰ ਸਭ ਕੁਝ ਪ੍ਰਗਟ ਕਰ ਦਿੱਤਾ ਤੇ ਇਹ ਵੀ ਸਲਾਹ ਦਿੱਤੀ ਕਿ ਜੇ ਆਪਸ ਵਿੱਚ ਤੁਹਾਡੀ ਨਹੀਂ ਬਣਦੀ ਤਾਂ ਕਿਉਂ ਨਹੀਂ ਤਲਾਕ ਦੀ ਮਦਦ ਨਾਲ ਇੱਕ ਦੂਜੇ ਤੋਂ ਆਜ਼ਾਦ ਹੋ ਜਾਂਦੇ। ਕਰੇਨਿਨ ਇਹ ਸੁਣ ਕੇ ਉਤੇਜਿਤ ਹੋ ਉੱਠਿਆ ਤੇ ਅਖ਼ੀਰ ਉਸ ਨੇ ਅਬਲਾਸਕੀ ਨੂੰ ਖੁੱਲ੍ਹੇ ਸ਼ਬਦਾਂ ਵਿੱਚ ਕਹਿ ਦਿੱਤਾ, "ਚੰਗਾ, ਜੇ ਉਸ ਦੀ ਇਹੋ ਮਰਜ਼ੀ ਹੈ ਤਾਂ ਮੈਂ ਏਦਾਂ ਹੀ ਕਰਾਂਗਾ। ਮੈਂ ਸਾਰਾ ਦੋਸ਼ ਆਪਣੇ ਉੱਤੇ ਲੈ ਕੇ ਉਸ ਨੂੰ ਤਲਾਕ ਦੀਆਂ ਸਾਰੀਆਂ ਸਹੂਲਤਾਂ ਦਿਆਂਗਾ।" ਅਬਲਾਸਕੀ ਉਸ ਦੀ ਉਦਾਰਤਾ ਤੋਂ ਬੜਾ ਸੰਤੁਸ਼ਟ ਹੋ ਕੇ ਮੁੜਿਆ। ਦੂਜੇ ਦਿਨ ਉਹ ਮਾਸਕੋ ਚਲਾ ਗਿਆ। ਇੱਧਰ ਵੈਟਸੀ ਨੇ ਬਰਾਸਕੀ ਨੂੰ ਇਹ ਖ਼ੁਸ਼ਖ਼ਬਰੀ ਜਾ ਸੁਣਾਈ ਕਿ ਕਰੇਨਿਨ ਅੰਨਾ ਨੂੰ ਤਲਾਕ ਦੇਣ ਲਈ ਰਾਜ਼ੀ ਹੋ ਗਿਆ ਤੇ ਨਾਲ ਇਹ ਵੀ ਚਿਤਾ ਦਿੱਤਾ ਕਿ ਉਹ ਹੁਣ ਬਿਨਾਂ ਸੰਕੋਚ ਅੰਨਾ ਨੂੰ ਜਾ ਕੇ ਮਿਲ ਸਕਦਾ ਹੈ। ਬਰਾਸਕੀ ਲਈ ਇਹ ਖ਼ਬਰ ਵੀ ਘੱਟ ਖ਼ੁਸ਼ੀ ਵਾਲੀ ਨਹੀਂ ਸੀ। ਉਹ ਉਸੇ ਦਿਨ ਅੰਨਾ ਨੂੰ ਮਿਲਣ ਚਲਾ ਗਿਆ। ਵੇਖਦਿਆਂ ਹੀ ਪ੍ਰੇਮ-ਬਿਹਬਲ ਹੋ ਕੇ ਅੰਨਾ ਉਸ ਨੂੰ ਲਿਪਟ ਕੇ ਬੋਲੀ, "ਮੈਨੂੰ ਹੁਣ ਪੂਰੀ ਤਰ੍ਹਾਂ ਨਿਸ਼ਚਾ ਹੋ ਚੁੱਕਾ ਹੈ ਕਿ ਮੇਰੀ ਜ਼ਿੰਦਗੀ ਦਾ ਜੇ ਕੋਈ ਅਰਥ ਹੈ ਤਾਂ ਬਰਾਸਕੀ, ਕੇਵਲ ਤੁਸੀਂ ਹੋ, ਤੁਸਾਂ ਮੇਰੀ ਸਾਰੀ ਆਤਮਾ ਉੱਤੇ ਕਬਜ਼ਾ ਕਰ ਲਿਆ ਹੈ। ਬਰਾਸਕੀ ਬੋਲਿਆ, ਬੇਸ਼ੱਕ, ਅੰਨਾ, ਮੈਂ ਜਾਣਦਾ ਸੀ ਕਿ ਅਸੀਂ ਦੋਵੇਂ ਹੁਣ ਇੱਕ ਦੂਜੇ ਲਈ ਪ੍ਰਾਣ ਹਾਂ। ਅੰਨਾ ਦੇ ਚਿਹਰੇ ਉੱਤੇ ਡਰ ਤੇ ਵਿਆਕੁਲਤਾ ਦਾ ਪਰਛਾਵਾਂ ਪੈਣ ਲੱਗਾ। ਉਹ ਬੋਲਿਆ, ਬਲਾਸਕੀ ਕਹਿੰਦਾ ਸੀ ਕਿ ਉਹ ਕਰੇਨਿਨ ਕਿਸੇ ਵੀ ਸ਼ਰਤ ਉੱਤੇ ਤਲਾਕ ਦੇਣ ਨੂੰ ਤਿਆਰ ਹੋ ਜਾਵੇਗਾ, ਪਰ ਮੈਂ ਉਸਦੀ ਉਦਾਰਤਾ ਤੋਂ ਨਫ਼ਰਤ ਕਰਨ ਲੱਗ ਪਈ ਹਾਂ। ਤੇ ਉਸਦਾ ਅਹਿਸਾਨ ਕਿਸੇ ਵੀ ਹਾਲਤ ਵਿੱਚ ਮੈਂ ਝੱਲਣ ਨੂੰ ਤਿਆਰ ਨਹੀਂ ਹਾਂ। ਸਿਰਫ਼ ਇੱਕ ਗੱਲ ਦੀ ਮੈਨੂੰ ਬੜੀ ਚਿੰਤਾ ਹੈ ਕਿ ਸਰੋਜਾ ਬਾਰੇ ਉਹ ਕੀ ਫ਼ੈਸਲਾ ਕਰੇਗਾ। ਬਰਾਸਕੀ ਬੋਲਿਆ, ਅੰਨਾ, ਹੁਣ ਇਹਨਾਂ ਗੱਲਾਂ ਦੀ ਚਿੰਤਾ ਫ਼ਜ਼ੂਲ ਹੈ। ਸਾਡੇ ਦੋਹਾਂ ਲਈ ਇਹੋ ਬੜੀ ਤਸੱਲੀ ਹੈ ਕਿ ਅਸੀਂ ਇੱਕ ਦੂਜੇ ਨਾਲ ਤਨ-ਮਨ ਨਾਲ ਪਿਆਰ ਕਰਦੇ ਹਾਂ। ਮੈਂ ਫ਼ੈਸਲਾ ਕੀਤਾ ਹੈ ਕਿ ਅਸੀਂ ਦੋਵੇਂ ਕੁਝ ਚਿਰ ਇਟਲੀ ਜਾ ਰਹੀਏ। ਉੱਥੇ ਤੇਰੀ ਸਿਹਤ ਵੀ ਠੀਕ ਹੋ ਜਾਵੇਗੀ ਤੇ ਦਿਲ ਦੀ ਅਸ਼ਾਂਤੀ ਵੀ ਦੂਰ ਹੋ ਜਾਵੇਗੀ। ਤਾਸ਼ਕੰਦ ਜਾਣ ਲਈ ਬਰਾਸਕੀ ਨੇ ਜਿਹੜਾ ਅਹੁਦਾ ਪ੍ਰਵਾਨ ਕੀਤਾ ਸੀ, ਉਸਨੇ ਤੁਰੰਤ ਮੋੜ ਦਿੱਤਾ ਤੇ ਇੱਕ ਮਹੀਨੇ ਬਾਅਦ ਉਹ ਅੰਨਾ ਨੂੰ ਨਾਲ ਲੈ ਕੇ ਇਟਲੀ ਚਲਾ ਗਿਆ। ਬਿਨਾਂ ਤਲਾਕ ਲਿਆਂ ਹੀ ਵਿਚਾਰਾ ਸਰੋਜਾ ਮਾਂ ਤੋਂ ਸਦਾ ਲਈ ਵਿਛੜ ਕੇ ਪਿਓ ਦੇ ਆਸਰੇ ਹੋ ਗਿਆ। ਧੰਨਵਾਦ।